ਅੱਜ ਬੋਪਾਰਾਏ ਸਕੂਲ ਦੇ ਵਿੱਚ ਖੜ੍ਹੇ ਹਾਂ ਜੀ। ਇਲੈਕਸ਼ਨ ਦੇ ਦੌਰਾਨ ਜਿਹੜਾ ਕਾਗਜ਼ ਦਾਖਲ ਕਰਨ ਦਾ ਅੱਜ ਆਖਰੀ ਦਿਨ ਆ। ਸੋ ਕਾਫੀ ਭੀੜ ਆ, ਬਹੁਤ ਜ਼ਿਆਦੀ। ਸਰਕਾਰ ਨੇ ਜਿਹੜਾ ਬਹੁਤ ਜਿਹੜਾ ਲੋਕਤੰਤਰ ਦੇ ਉੱਤੇ ਜਿਹੜਾ ਇੱਕ ਡੂੰਘੀ ਸੱਟ ਆ, ਜਿਹਦੇ ਵਿੱਚ ਪਹਿਲਾਂ ਪਰੇਸ਼ਾਨ ਕੀਤਾ ਲੋਕਾਂ ਨੂੰ ਵੋਟਾਂ ਦੇ ਵਿੱਚ, ਵੋਟਾਂ ਕੱਟੀਆਂ, ਉਸ ਤੋਂ ਬਾਅਦ ਚੁੱਲ੍ਹਾ ਟੈਕਸ, ਸਭ ਕੁਝ ਕਰਦਿਆਂ ਕਰਦਿਆਂ ਤੇ 5 ਦਿਨ ਦੇ ਟਾਈਮ ਦੇ ਵਿੱਚ ਸਿਰਫ 2 ਦਿਨ ਲੋਕੀ ਕਾਗਜ਼ ਦਾਖਲ ਕਰਾ ਸਕੇ, ਕਿਉਂਕਿ ਵਿੱਚ ਦੋ ਛੁੱਟੀਆਂ ਆ ਗਈਆਂ ਤੇ ਅੱਜ ਆਖਰੀ ਦਿਨ ਬਚਿਆ। ਉਹਦੇ ਵਿੱਚ ਹਰ ਇੱਕ ਬੰਦੇ ਨੂੰ ਭਗਦੜ ਆ। ਇਹਦੇ ਵਿੱਚ ਬਹੁਤ ਵੱਡੀ ਸਾਜ਼ਿਸ਼ ਰਚੀ ਗਈ ਆ ਆਪ ਸਰਕਾਰ ਵੱਲੋਂ। ਤੇ ਜਿਹੜੀਆਂ ਆਪਣੀਆਂ ਫਾਈਲਾਂ ਤਿਆਰ ਕਰਨੀਆਂ, ਉਹਨਾਂ ਤੇ ਆਬਜੈਕਸ਼ਨ ਨਹੀਂ ਲਾਉਣਾ। ਸਰਕਾਰੀ ਤੰਤਰ ਸਾਰਾ ਨਾਲ ਰਲਿਆ ਹੋਇਆ ਤੇ ਉਹਨਾਂ ਦੀਆਂ ਫਾਈਲਾਂ ਮਤਲਬ ਜਿਹੜੇ ਵੀ ਸਿਲੈਕਟ ਹੋ ਜਾਣਗੀਆਂ। ਬਾਕੀ ਜਿਹੜਾ ਬਹੁਤ ਲੋਕਾਂ ਨੂੰ ਉਲਝਾਇਆ ਗਿਆ, ਸਾਰੇ ਹੀ ਲੋਕ ਪਰੇਸ਼ਾਨ ਆ, ਜਿਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹਦਾ ਖਮਿਆਜਾ ਜਿਹੜਾ ਲੋਕਾਂ ਨੇ ਜਿਹੜਾ ਜ਼ਰੂਰ ਦੇਣਗੇ। ਲੋਕ ਬਹੁਤ ਪਰੇਸ਼ਾਨ ਆ ਨਾ। ਇੱਥੇ ਸਵੇਰ ਦੇ ਲੋਕੀ 4 ਵਜੇ ਦੇ ਆ ਕੇ ਲਾਈਨਾਂ 'ਚ ਲੱਗੇ ਆ। 11 ਵਜੇ ਜਿਹੜੀ ਪੇਪਰ ਜਿਹੜੇ ਦਾਖਲ ਕਰਨ ਦਾ ਟਾਈਮ ਮਿਥਿਆ ਗਿਆ 3 ਵਜੇ ਤੱਕ, ਪਰ ਮੁਸ਼ਕਲ ਕਾਫੀ ਜ਼ਿਆਦਾ ਆਉਣੀ ਲੋਕਾਂ ਨੂੰ। ਤਾਂ ਇਸ ਵਕਤ ਇਸ ਸਾਰੇ ਜਿਹੜੇ ਇਹ ਗੁਰੂ ਕੀ ਬੇਰ ਜਿਹੜਾ ਇੰਟਰਨੈਸ਼ਨਲ ਸਕੂਲ ਦੇ ਵਿੱਚ ਜਿਹੜਾ ਇਹ ਕਾਗਜ਼ ਦਾਖਲ ਕੀਤੇ ਜਾ ਰਹੇ ਆ ਤਰਸਿੱਕੇ ਬਲਾਕ ਦੇ ਪਿੰਡਾਂ ਦੇ। ਸੋ
ਭਈਆਂ ਪਿੰਡ ਦੇ ਕਿੱਥੇ ਪਿਆ?
ਉੱਥੋਂ ਪਤਾ ਕਰੋ।
ਹਾਂਜੀ।
ਉੱਥੋਂ ਪਤਾ ਕਰੋ ਅੱਗੇ ਵੱਖਰੇ ਵੱਖਰੇ ਪਿੰਡਾਂ ਦੇ ਜਾਂ ਇੱਧਰ ਇੱਧਰ। ਹਾਂਜੀ, ਤੇ ਸੋ ਇਸ ਤਰ੍ਹਾਂ ਲੋਕਾਂ ਨੂੰ ਪਤਾ ਨਹੀਂ ਲੱਗ ਰਿਹਾ, ਜੇ ਮੇਰੇ ਕੋਲ ਆ ਕੇ ਪੁੱਛ ਰਹੇ ਆ ਜਿਸ ਤਰ੍ਹਾਂ ਕਿੱਥੇ, ਕਿਉਂਕਿ ਭਗਦੜ ਹੀ ਇੰਨੀ ਮਚੀ ਹੋਈ ਹਰ ਇੱਕ ਦੇ ਵਿੱਚ। ਸੋ ਦੇਖਦੇ ਹਾਂ ਜੀ ਸ਼ਾਮ ਤੱਕ ਕਿਹੜੇ ਲੋਕ ਕਾਗਜ਼ ਦਾਖਲ ਕਰਾ ਪਾਉਂਦੇ, ਕਿਹੜੇ ਨਹੀਂ ਕਰਾ ਪਾਉਂਦੇ, ਤੇ ਕਿੰਨੀ ਕੁ ਸਰਕਾਰ ਜਿਹੜੀ ਆਪਣੀ ਸਾਜ਼ਿਸ਼ ਕਾਮਯਾਬ ਹੁੰਦੀ ਹੈ ਆਪਣੇ ਪੰਚ ਸਰਪੰਚ ਬਣਾਉਣ 'ਚ, ਕਿਉਂਕਿ ਇਹ ਸਰਕਾਰ ਨੂੰ ਨਜ਼ਰ ਆਉਂਦਾ ਜੋ ਉਹਨਾਂ ਕੀਤਾ ਉਹਦਾ ਫਲ ਲੋਕਾਂ ਨੇ ਦੇਣਾ, ਤੇ ਉਸ ਤਰ੍ਹਾਂ ਤੇ ਮਿਲਣਾ ਨਹੀਂ। ਤੇ ਸੋ ਵੱਧ ਤੋਂ ਵੱਧ ਇਹਨਾਂ ਕਾਗਜ਼ ਰੱਦ ਕਰਨੇ ਆ। ਹਾਈ ਕੋਰਟ ਨੇ ਜਿਹੜੀ ਫੈਸਲਾ ਸੁਣਾਇਆ, ਜਿਹੜੀ ਇਹਨਾਂ ਵਾਰਡਬੰਦੀ ਧੋਖਾ ਕੀਤਾ, ਵੋਟਾਂ ਕੱਟੀਆਂ, ਉਹਦਾ ਵੀ ਫੈਸਲਾ ਹੁਣੇ ਹੁਣੇ ਹੀ ਹੋਇਆ ਆ ਵੀ ਪੁਰਾਣੀ ਲਿਸਟ ਉੱਤੇ ਜਿਹੜਾ ਵੋਟਾਂ ਪੈਣਗੀਆਂ, ਜਿਨ੍ਹਾਂ ਦੀਆਂ ਕੱਟੀਆਂ ਵੋਟਾਂ ਜਿਹੜੀਆਂ ਉਸੇ ਤਰ੍ਹਾਂ ਪਾ ਸਕਣਗੇ। ਸੋ ਮਿਲਦੇ ਆ ਜੀ।